ਰਾਹੁਲ ਗਾਂਧੀ ਨੇ ਜਿਹੜੇ ਕੱਲ੍ਹ ਖਿਲਾਰੇ ਪਾਏ, ਉਹਨਾਂ ਨੇ ਕਈਆਂ ਨੂੰ ਕਹਿ ਲਓ ਕਿ ਮੁਸੀਬਤਾਂ ਪਾਤੀਆਂ ਨੇ। ਖਾਸ ਕਰਕੇ ਚੋਣ ਕਮਿਸ਼ਨ ਹੌਲੀ ਹੌਲੀ ਜੇ ਚੁੱਪ ਵੱਟ ਕੇ ਜੇ ਕਹਿ ਰਿਹਾ ਕਿ ਇਹ ਐਵੇਂ ਹੀ ਆ, ਬੇਤੁਕੀਆਂ ਗੱਲਾਂ ਨੇ, ਪਰ ਉਹ ਗੱਲ ਸਟਾਈਲ ਕਹਿਣ 'ਚ ਵੀ ਪਤਾ ਲੱਗ ਜਾਂਦਾ ਹੁੰਦਾ ਕਿ ਬੰਦਾ ਕੀ ਕਹਿਣਾ ਚਾਹ ਰਿਹਾ, ਉਹਦੇ ਸ਼ਬਦ ਹੈ ਜਿਹੜੇ ਉਹਦੀ ਫੀਲਿੰਗ ਦਾ ਸਾਥ ਦੇ ਰਹੇ ਆ ਕਿ ਨਹੀਂ ਦੇ ਰਹੇ।
ਹੂੰ
ਤੇ ਇੱਥੇ ਘਿਰਿਆ ਜਿਹਾ ਪਿਆ, ਵਿਰੋਧੀ ਧਿਰ ਵੀ ਘਿਰਿਆ ਪਿਆ, ਸਰਕਾਰ ਵੀ ਘਿਰੀ ਪਈ ਹੈ ਤੇ ਚੋਣ ਕਮਿਸ਼ਨ ਵੀ ਘਿਰਿਆ ਪਿਆ।
ਦੇਖੋ, ਰਾਹੁਲ ਗਾਂਧੀ ਨੇ ਬਣਾਤੀ ਰੇਲ ਤੇ ਜਿਹੜਾ ਅੱਗੋਂ ਚੋਣ ਕਮਿਸ਼ਨ ਆ ਉਹ ਹੁਣ ਬਣਾ ਰਿਹਾ ਜਲੇਬੀ। ਸਮਝ ਗਏ ਤੁਸੀਂ?
ਜੀ, ਆਹੋ, ਗੋਲ ਕਰ ਰਿਹਾ ਗੱਲਾਂ। ਇੱਕ ਤਾਂ ਸੱਚ ਗੋਲ ਤੋਂ ਜ਼ਿਆਦਾ ਹੀ ਹੋ ਗਿਆ ਕੰਮ ਇਹ ਤੇ।
ਉਹ ਇੱਕ ਨਾ ਗੀਤ ਸੀਗਾ ਕਿ ਪਿੰਡ ਦੇ ਮੁੰਡਿਆਂ ਦੀ ਰੇਲ ਬਣਾ ਕੇ ਜਾਊਂ। ਇਹ ਰੇਲ ਮਤਲਬ ਕਿ ਇਹ ਨਹੀਂ ਹੁੰਦਾ ਕਿ ਰੇਲ ਗੱਡੀ ਚੁੱਕ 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 ਕਰਦੀ ਆ। ਜਦੋਂ ਐ ਬੰਦਾ ਕਿਸੇ ਦੇ ਨੱਕ 'ਚ ਦਮ ਕਰ ਦੇਵੇ, ਕਹਿੰਦਾ ਕਿ ਫਲਾਣੇ ਦੀ ਚੰਗੀ, ਫਲਾਣੇ ਨੇ ਰੇਲ ਬਣਾਈ ਆ।
ਜੀ।
ਹੁਣ ਉਹਨੇ ਤੇ ਬਣਾਈ ਆ ਰੇਲ, ਇਹ ਅੱਗੋਂ ਜਲੇਬੀ ਬਣਾ ਰਹੇ ਆ। ਉਸ ਬੰਦੇ ਨੇ ਕੱਲ੍ਹ ਹੀ ਆਪਾਂ ਗੱਲ ਕੀਤੀ ਸੀ, ਤੁਸੀਂ ਵੇਖੋ ਕੋਈ ਹਰਕੀਰਤ ਸਿੰਘ ਡਾਂਗ ਆ, ਉਹਦੀ ਕਈ ਥਾਈਂ ਡਾਂਗ ਵੱਜਦੀ ਪਈ ਆ, ਕਈ ਥਾਈਂ ਵੋਟ ਕਰ ਰਿਹਾ। ਸ਼ਕੁਨ ਰਾਣੀ ਦੋ ਥਾਈਂ ਵੋਟ ਪਾ ਆਈ ਆ, ਕਹਿੰਦੀ ਮੈਂ ਫਸਟ ਵੋਟਰ ਆ।
ਜੀ।
ਬਈ ਤੇਰਾ ਬੇੜਾ ਤਰਜੇ ਤੇਰਾ, 65 70 ਸਾਲ ਦੀ ਚਮਾਈ ਤੂੰ ਤੈਨੂੰ 65 ਸਾਲ ਦੀ ਉਮਰ 'ਚ ਚੇਤਾ ਆਇਆ ਕਿ ਫਸਟ ਟਾਈਮ ਵੋਟ ਕਰਨੀ ਆ।
ਫਸਟ ਵੋਟਰ ਹੀ ਹੈ।
ਫਿਰ ਕੋਈ 80 ਦਾ, ਕੋਈ 90 ਦਾ, ਕੋਈ 95 ਦਾ ਕਹਿੰਦਾ ਮੈਂ ਫਸਟ ਟਾਈਮ ਵੋਟਰ ਆ। ਇੱਕ ਐਸਾ ਦੌਰ ਹੈ ਸਰ।
ਜੀ।
ਇੱਕ ਵੋਟਰ ਆ, ਉਹ ਮੋਦੀ ਨੂੰ ਵੀ ਵੋਟ ਕਰੀ ਜਾਂਦਾ ਵਾਰਾਣਸੀ 'ਚ ਜਾ ਕੇ, ਜਿੱਥੇ ਖਲੋਤੇ ਨੇ ਸ਼ਾਇਦ, ਤੇ ਕਰਨਾਟਕ 'ਚ ਵੀ ਜਾ ਕੇ ਵੋਟ ਕਰੀ ਜਾਂਦਾ, ਮਹਾਰਾਸ਼ਟਰ 'ਚ ਵੀ ਵੋਟ ਕਰੀ ਜਾਂਦਾ, ਯਾਨੀ ਜਿੱਥੇ ਜਿੱਥੇ ਭਾਜਪਾ ਉੱਥੇ ਉੱਥੇ ਵੋਟ ਕਰੀ ਜਾਂਦਾ। ਅਦਿੱਤਿਆ ਨਾਂ ਦਾ ਇਹ ਵੋਟਰ ਇੱਕ ਫਿਰ ਤਾਂ ਕਹਿੰਦੇ ਨੇ ਬੂਟਾ ਵੀ ਆਹ ਕੰਮ ਨਾ ਹੀ ਕਰੇ।
ਜੀ, ਫਿਰ ਕਹਿੰਦੇ ਵੀ ਲੋਟ ਵੀ ਨਾ ਕਰੋ ਸਾਨੂੰ। ਜੀ।
ਅੱਛਾ, ਗੱਲ ਇਹ ਆ ਕਿ ਭਾਈ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਦੀ ਇਹ ਚੋਰ ਬਾਜ਼ਾਰੀ ਹੈ ਸਰ, ਕਿ ਇੱਕ ਬੈੱਡਰੂਮ ਦੇ ਵਿੱਚ 80 ਵੋਟਰ, ਇਹਦਾ ਮਤਲਬ ਹੈ ਕਿ ਇੱਕ ਬੈੱਡਰੂਮ 'ਚ 100 ਪਲੱਸ ਮੈਂਬਰਾਂ ਦਾ ਪਰਿਵਾਰ ਰਹਿੰਦਾ ਹੈ। ਤੇ ਇਹਦਾ ਮਤਲਬ ਇਹ ਆ ਕਿ ਬਈ ਉਹ ਗਿੱਠ ਮੁੱਠੀ ਹੋਣੇ ਆ, ਗਿੱਠ ਮੁੱਠੀ ਹੋਏ ਹੋਣ।
ਪਤਾ ਹੀ ਨਹੀਂ ਕੀ ਹੋ ਸਕਦਾ ਉਦੋਂ ਵੀ ਸ਼ਾਇਦ ਕੁਝ ਹੋਰ।
ਨਹੀਂ, ਮੈਨੂੰ ਤੇ ਲੱਗਦਾ ਗਿੱਠ ਮੁੱਠੀ ਹੋਣਗੇ ਸਰ, ਜਾਂ ਕੁਛ ਅਨਿਲ ਕਪੂਰ ਵਾਲੀ ਮਿਸਟਰ ਇੰਡੀਆ ਵਾਲੀ ਜਿਹੜੀ ਫਿਲਮ ਹੈ, ਇਨਵਿਜ਼ੀਬਲ ਹੋਣਗੇ ਜਿਹੜੇ ਹਵਾ 'ਚ ਹੀ ਰਹਿੰਦੇ ਨੇ।
ਹੂੰ ਹੂੰ ਉਹਨਾਂ ਦਾ ਵੀ ਔਖਾ ਨਾ, 100 ਬੰਦਾ ਇਕੱਠਾ ਕਰਨਾ। ਹਾਂ ਜੀ।
ਕਮਾਲ ਹੀ ਹੋ ਗਈ ਹੈ ਸਰ। ਤੇ ਉੱਤੋਂ ਚੋਣ ਕਮਿਸ਼ਨ ਕੀ ਕਹਿ ਰਿਹਾ? ਚੋਣ ਕਮਿਸ਼ਨ ਕੀ ਕਹਿ ਰਿਹਾ? ਕਹਿੰਦਾ ਜੀ ਹਲਫਨਾਮਾ ਦੇ ਦਿਓ ਜੀ। ਅਰੇ ਮਾਮਾ, ਹਲਫਨਾਮਾ ਤੇ ਤੁਸੀਂ ਦਿਓ,
<laughs> ਜੀ, ਉਹਨੇ ਤਾਂ ਸਭ ਕੁਝ ਦੇਤਾ ਸਾਹਮਣੇ ਕੱਢ ਕੇ।
ਤੁਸੀਂ ਦਿਓ ਹਲਫਨਾਮਾ ਕਿ ਸਾਡਾ ਡਾਟਾ ਨਹੀਂ ਹੈ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਬਈ ਇਹ ਰਾਹੁਲ ਗਾਂਧੀ ਹੈ ਜਿਹੜਾ, ਇਹ ਹਲਫਨਾਮਾ ਅਸੀਂ ਦਿੰਦੇ ਆ ਕਿ ਸਾਡਾ ਡਾਟਾ ਨਹੀਂ ਹੈ, ਤੁਸੀਂ ਦੇਸ਼ ਨੂੰ ਦਿਓ ਹੁਣ ਗਰੰਟੀ।
ਜੀ।
ਤੇ ਇਹ ਜਿਹੜਾ ਡਾਟਾ ਹੈ ਇਹ ਰਾਹੁਲ ਗਾਂਧੀ ਦਾ, ਰਾਹੁਲ ਗਾਂਧੀ ਤੇ ਕਰਾਓ ਮੁਕੱਦਮਾ ਦਰਜ। ਉਹ ਕਹਿੰਦੇ ਜੀ ਹਲਫਨਾਮਾ, ਉਹ ਕਹਿੰਦੇ ਯਾਰ ਮੈਂ ਤੇ ਆਪਣਾ ਵਚਨ ਹੀ ਦੇਤਾ ਲੋਕਾਂ ਦੇ ਵਿੱਚ ਖਲੋ ਕੇ, ਹੋਰ ਦੱਸੋ ਕੀ ਕਰਾਂ। ਉਹ ਇੰਡੇ ਪੁਲੰਦੇ ਲਈ ਫਿਰਦਾ ਹੈ, ਉਹ ਤੁਹਾਡੀ ਸਾਰੀ ਧੋਤੀ ਖਿੱਚ ਕੇ ਆਓ ਗਿਆ, ਤੁਸੀਂ ਹਾਲੇ ਵੀ ਬੇਸ਼ਰਮੀ ਮੱਲੀ ਹੋਈ ਆ।
ਜੀ।
ਲੋਕ ਪਿਛਲੇ 10-15 ਸਾਲ ਤੋਂ ਪਿੱਟ ਰਹੇ ਸਨ ਕਿ ਤੁਸੀਂ ਇਹਨਾਂ ਦੀ ਦੁਕਾਨ 'ਚ ਨਾ ਤਬਦੀਲ ਹੋਵੋ, ਤੁਸੀਂ ਤੇ ਭਾਰਤੀ ਜਨਤਾ ਪਾਰਟੀ ਵਾਲੀ ਹੱਟੀ ਖੋਲ੍ਹ ਲਈ ਆ, ਕਮਾਲ ਦੀ ਗੱਲ ਆ।
ਜੀ।
ਤੇ ਹੁਣ ਉਹ ਹਲਫਨਾਮਾ ਮੰਗੀ ਜਾਂਦੇ ਆ।
ਹੂੰ।
ਦੱਸੋ, ਮੇਰੇ ਖਿਆਲ ਦੇ ਨਾਲ ਇੱਥੇ ਸੁਪਰੀਮ ਕੋਰਟ ਨੂੰ ਸਿੱਧੇ ਤੌਰ ਤੇ ਦਖਲ ਦੇਣਾ ਚਾਹੀਦਾ,
ਜੀ ਜੀ।
ਕਿਉਂਕਿ ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਕਿ ਕੁਝ ਮਾਮਲਿਆਂ 'ਚ ਸੁਪਰੀਮ ਕੋਰਟ ਜਾਂ ਜੁਡੀਸ਼ਰੀ ਜਿਹੜੀ ਹੈ ਨਾ, ਉਹ ਭਾਰਤੀ ਜਨਤਾ ਪਾਰਟੀ ਵਾਸਤੇ ਇੱਕ ਰਸਤਾ ਵੀ ਬਣ ਜਾਂਦੀ ਹੈ।
ਜੀ।
ਪਰ ਇਸ ਮਾਮਲੇ ਦੇ ਵਿੱਚ ਭਾਈ ਸਪਸ਼ਟ ਹੋਣਾ ਚਾਹੀਦਾ, ਖੁਦ ਨੋਟਸ ਲੈਣ ਕਿ ਭਾਈ ਆਖਰਕਾਰ ਹੋਇਆ ਕੀ ਆ।
ਹੂੰ। ਅਸਲੀਅਤ ਕੀ ਹੈ ਜੋ ਰਾਹੁਲ ਗਾਂਧੀ ਦਾ ਪੱਖ ਤੇ ਆ ਗਿਆ, ਤੁਸੀਂ ਵੀ ਸਪਸ਼ਟ ਕਰੋ।
ਜਦੋਂ ਬੰਦੇ ਨੇ, ਹਾਂ, ਜਦੋਂ ਬੰਦੇ ਨੇ ਤੁਹਾਡਾ ਡਾਟਾ ਤੁਹਾਡੇ ਸਾਹਮਣੇ ਰੱਖ ਦਿੱਤਾ, ਫਿਰ ਕਿੱਥੇ ਗੜਬੜ ਹੋਈ ਹੈ ਸਰ?
ਜੀ। ਹੂੰ ਹੂੰ।
ਤਾਂ ਦੂਜੀ ਗੱਲ ਇਹ ਆ, ਦੂਜੀ ਗੱਲ ਜਿਹੜੀ ਵੇਖਣ ਵਾਲੀ ਆ ਕਿ ਉਹ ਹਾਲੇ ਜਿਹੜਾ ਈ ਡਾਟਾ ਹੈ ਤੁਹਾਡਾ, ਉਹ ਮੰਗ ਰਹੇ ਆ ਕਿ ਉਹ ਦੇ ਦਿਓ।
ਜੀ।
ਉਹ ਦੇ ਕੇ ਦੇਖੋ, ਉਹ ਕਹਿੰਦੇ ਕਿ ਤੁਹਾਨੂੰ 10-15 ਸਾਲ ਦੀ ਚੋਰੀ ਦਿਖਾ ਦਿਆਂਗੇ ਅਸੀਂ। ਸਰ, ਇਹ ਮਤਲਬ ਕਿ ਹੁਣ ਕੀ ਹੁੰਦਾ ਹੈ, ਫਰਜ਼ ਕਰੋ ਕਿ ਤੁਹਾਡੇ ਕੋਲ ਡਾਟਾ ਹੈ, ਵੋਟਰ ਸੂਚੀਆਂ ਨੇ, ਤੁਹਾਨੂੰ ਡਿਜੀਟਲ ਰੂਪ ਦੇ ਵਿੱਚ ਉਹ ਦੇ ਦਿੱਤਾ ਡਾਟਾ।
ਹੂੰ।
ਅੱਜ ਕੱਲ੍ਹ ਇਹੋ ਜਿਹੇ ਸੌਫਟਵੇਅਰ ਇੱਕ ਮਿੰਟ 'ਚ ਤੁਹਾਨੂੰ ਕੱਢ ਕੇ ਦੇ ਦੇਣਗੇ, ਇੱਥੇ ਡਬਲਿੰਗ ਹੈ, ਇੱਥੇ ਫਲਾਂ ਹੈ, ਇੱਥੇ ਫਲਾਂ ਹੈ,
ਬਿਲਕੁਲ ਜੀ, ਉਹ ਤੇ ਫਿਲਟਰ ਮਾਰੋ, ਨਾਲ ਦੀ ਨਾਲ ਆ ਜਾਂਦਾ ਸਾਹਮਣੇ।
ਨਾਲ ਦੀ ਨਾਲ ਆ ਜਾਂਦਾ ਹੈ ਨਾ।
ਜੀ।
ਤੇ ਇੱਥੇ ਕੀ ਆ, ਇਹਨਾਂ ਨੇ ਮੈਨੂਅਲੀ ਡਾਟਾ ਮਿਲਿਆ ਨਹੀਂ, ਇਲੈਕਟ੍ਰੋਨਿਕ ਰੂਪ ਦੇ ਵਿੱਚ, ਡਿਜੀਟਲ ਰੂਪ ਦੇ ਵਿੱਚ ਇਹਨਾਂ ਨੇ ਮੱਥਾ ਮਾਰਿਆ 6 ਮਹੀਨੇ, ਕਲੈਕਟ ਕਰਕੇ ਵੋਟਰ ਸੂਚੀਆਂ ਦਾ ਮਿਲਾਨ ਕੀਤਾ, ਫੇਰ ਜਾ ਕੇ ਪਤਾ ਲੱਗਿਆ।
ਹੂੰ। ਕਲੈਕਟ ਕੀਤੀ, ਕੱਲੀ ਕੱਲੀ ਚੀਜ਼ ਕੀਤੀ ਹੈ। ਹੂੰ
ਤੇ ਜੇ ਤੁਸੀਂ ਇੰਨੀ ਸਾਫ਼ ਸੁਥਰੇ ਜੇ, ਇੰਨੀ ਦੁੱਧ ਦੇ ਧੋਤੇ ਜੇ, ਤੇ ਲਿਆਓ ਬਈ, ਦੇ ਦਿਓ ਉਹਨਾਂ ਨੂੰ ਡਾਟਾ 10-15 ਸਾਲ ਦਾ, ਤੇ ਤੁਹਾਨੂੰ ਅਗਲੇ ਦਿਖਾ ਦੇਣਗੇ ਪੰਜੀ ਦਾ ਭੌਣ ਕਿ ਭਾਈ ਕਿੱਥੇ ਕੀ ਆ।
ਹੂੰ। ਬਿਲਕੁਲ ਬਿਲਕੁਲ। ਹੂੰ।
ਮੈਂ ਨਾ ਅੱਗੇ ਇੱਕ ਦੋ ਥਾਵਾਂ ਤੇ, ਇੱਕ ਦੋ ਥਾਵਾਂ ਤੇ ਨਹੀਂ, ਬਹੁਤ ਥਾਵਾਂ ਤੇ ਕਹਿ ਲਓ ਕਿ ਬਈ ਇਹ ਗੱਲ ਕਹੀ ਕਿ ਮੈਨੂੰ EVM ਦਾ ਤੇ ਨਹੀਂ ਪਤਾ, ਮੈਂ ਕੋਈ IITian ਨਹੀਂ ਆ, ਕੋਈ ਸੌਫਟਵੇਅਰ ਐਕਸਪਰਟ ਨਹੀਂ ਆ, ਮੈਨੂੰ ਕੋਈ ਪਤਾ ਨਹੀਂ ਹੈ।
ਜੀ।
ਮੇਰਾ ਸਟਾਂਸ ਇਹਦੇ ਤੇ ਸਪਸ਼ਟ ਰਿਹਾ ਸ਼ੁਰੂ ਤੋਂ।
ਹੂੰ।
ਜਦੋਂ ਆਪਾਂ ਨੂੰ ਪਤਾ ਹੀ ਨਹੀਂ ਲੱਲਾ ਖੱਖਾ ਸੁਖਮ ਸਾਹਿਬ, ਐਵੇਂ, ਹਾਂਜੀ, ਐਵੇਂ ਮੈਂ ਜਾ ਕੇ ਕਿਸੇ ਬੈਂਕ ਦੇ ਮੈਨੇਜਰ ਨੂੰ ਕਹਾਂ ਕਿ ਪਾਸੇ ਹਟ ਜਾ, ਤੇਰੀ ਬ੍ਰਾਂਚ ਮੈਂ ਚਲਾ ਲੂੰਗਾ।
ਬਿਲਕੁਲ, ਜਿਹੜੀ ਮਸ਼ੀਨੀਕਰਨ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਹੂੰ।
ਆਪਾਂ ਨੂੰ ਕਮਰਸ ਦਾ ਕੀ ਪਤਾ ਸਰ, ਆਪਾਂ ਨੂੰ ਇਕਨੋਮਿਕ ਗਤੀਵਿਧੀਆਂ ਦਾ ਕੀ ਪਤਾ, ਉਹਨਾਂ ਦਾ ਕੀ ਹਿਸਾਬ ਕਿਤਾਬ ਆ ਐਵੇਂ।
ਨਹੀਂ ਪਤਾ, ਬਿਲਕੁਲ ਜੀ।
ਪਰ ਇੱਕ ਗੱਲ ਮੈਂ ਬੜੇ ਲੰਮੇ ਸਮੇਂ ਤੋਂ ਆਪਣੀ ਆਡੀਅੰਸ ਨੂੰ ਪਤਾ ਕਹਿ ਰਿਹਾ ਸੀਗਾ ਕਿ ਯਾਰ ਵੋਟਰ ਸੂਚੀਆਂ 'ਚ ਜ਼ਰੂਰ ਗੜਬੜ ਲੱਗਦੀ ਆ, ਤਾਂ ਵੋਟਰ ਸੂਚੀਆਂ ਵਾਲੀ ਗੜਬੜ ਜ਼ਰੂਰ ਆ।
ਹੂੰ ਹੂੰ।
ਇੱਕ ਆ ਸੱਜਣ ਕਹਿ ਰਹੇ ਨੇ, ਸੱਜਣ ਆਪਣੇ ਕਹਿ ਰਹੇ ਨੇ ਜੀ ਰਾਹੁਲ ਹਲਫਨਾਮਾ ਕਿਉਂ ਨਹੀਂ ਦੇ ਰਿਹਾ? ਯਾਰ ਜਿਹੜੇ ਬੰਦੇ ਨੇ ਡਾਟਾ ਦਿੱਤਾ, ਇਹਦਾ ਮਤਲਬ ਇਹ ਆ ਕੱਲ੍ਹ ਨੂੰ ਕੋਈ ਪੱਤਰਕਾਰ ਖਬਰ ਦੇਵੇ, ਤੁਸੀਂ ਕਹੋ ਕਿ ਹਲਫਨਾਮਾ ਦੇ ਪਹਿਲਾਂ।
ਜੀ।
ਕੱਲ੍ਹ ਨੂੰ ਕੋਈ ਵਿਸਲ ਬਲੋਅਰ ਤੁਹਾਡਾ ਕੋਈ ਸਕੈਮ ਬੇਨਕਾਬ ਕਰਦਾ, ਤੁਸੀਂ ਕਹੋ ਕਿ ਪਹਿਲਾਂ ਹਲਫਨਾਮਾ ਦੇ।
ਹੂੰ। ਜਦੋਂ ਮੀਡੀਆ ਦੇ ਸਾਹਮਣੇ ਆ, ਆਲਰੇਡੀ ਮੀਡੀਆ ਦੇ ਸਾਹਮਣੇ ਕੀਤੀ ਸਾਰੀ ਗੱਲ।
ਅਰੇ ਤੁਸੀਂ ਜਾਂਚ ਪੜਤਾਲ ਕਰਾਓ ਨਾ, ਤੁਸੀਂ ਜਾਂਚ ਦੇ ਹੁਕਮ ਦਿਓ, ਤੁਸੀਂ ਜਾਂਚ ਦੇ ਹੁਕਮ ਦਿਓ। ਤੁਸੀਂ ਇਹਨੂੰ ਨਕਾਰ ਕਿਉਂ ਨਹੀਂ ਰਹੇ?
ਹੂੰ। ਜੀ।
ਤੁਸੀਂ ਕਹਿ ਦਿਓ, ਤੁਹਾਨੂੰ ਹਲਫਨਾਮਾ ਦੇਣ ਦੀ ਜ਼ਰੂਰਤ ਹੈ ਨਾ। ਦੇਖੋ, ਕਿਸੇ ਚੋਰ ਨੂੰ ਥਾਣੇਦਾਰ ਨੇ ਫੜ ਲਿਆ, ਹੁਣ ਸਹੁੰ ਚੋਰ ਨੇ ਦੇਣੀ ਹੈ ਕਿ ਥਾਣੇਦਾਰ ਨੇ ਦੇਣੀ ਹੈ, ਮੈਨੂੰ ਦੱਸੋ?
ਜੀ। ਬਿਲਕੁਲ।
ਕਮਾਲ ਹੈ ਯਾਰ ਤੁਹਾਡੇ ਵਾਲੀ ਹੈ।
ਜੀ ਜੀ, ਉਲਟਾ ਕੰਮ ਹੈ ਇੱਥੇ ਫਿਰ ਤਾਂ।
ਤੁਸੀਂ ਉਲਟਾ ਥਾਣੇਦਾਰ ਨੂੰ ਕਹਿ ਰਹੇ ਕਿ ਤੂੰ ਹਲਫਨਾਮਾ ਦੇ। ਹੱਦ ਹੈ ਯਾਰ।
ਆਹੋ ਵੀ ਤੂੰ ਮੈਨੂੰ ਫੜਿਆ ਸਹੀ ਥਾਂ ਤੋਂ ਫੜਿਆ।
ਨਹੀਂ, ਮਤਲਬ ਕਿ ਆਪ ਗੱਲ ਕਰ ਰਹੇ ਹਾਂ ਕਿ ਹੁਣ ਇਸ ਵੇਲੇ ਤੇ ਜਿਹੜੇ ਤੇ ਇਲਜ਼ਾਮ ਲੱਗ ਰਹੇ, ਸਫਾਈ ਉਹਨੂੰ ਦੇਣੀ ਚਾਹੀਦੀ ਆ, ਆਪਦੀ ਸ਼ੁੱਧਤਾ ਉਹਨੇ ਸਾਬਤ ਕਰਨੀ ਆ।
ਹੂੰ। ਜੀ ਜੀ ਜੀ। ਬਿਲਕੁਲ।
ਇਸ ਕਰਕੇ ਮੇਰੇ ਖਿਆਲ ਦੇ ਨਾਲ ਅਜੀਬ ਮਾਹੌਲ ਆ ਕਿ ਚੋਣ ਕਮਿਸ਼ਨ ਕਹੀ ਜਾਂਦਾ ਉਹਨਾਂ ਨੇ ਸਾਰਾ ਕੁਝ ਰੱਖਤਾ ਪਬਲਿਕ ਡੋਮੇਨ 'ਚ, ਕਹਿੰਦੇ ਹਲਫਨਾਮਾ ਦੇ, ਹਲਫਨਾਮਾ ਦੇ।
ਹੂੰ।
ਤੁਸੀਂ ਜਾਂਚ ਕਰਵਾਓ ਆਪਦੀ, ਜਾਂ ਇਨਕਾਰ ਕਰ ਦਿਓ ਕਿ ਸਾਡਾ ਡਾਟਾ ਹੀ ਨਹੀਂ ਹੈਗਾ।
ਜੀ। ਚਲੋ ਹੁਣ ਇਹ
ਇਹ ਤਾਂ ਹੁਣ ਸੁਪਰੀਮ ਕੋਰਟ 'ਚ ਜਾਊਗਾ ਮਾਮਲਾ, ਮੇਰੇ ਖਿਆਲ ਦੇ ਨਾਲ ਇਹ ਮਾਮਲਾ ਇੱਥੇ ਰੁਕਣਾ ਨਹੀਂ ਹੈ।
ਜਾਣਾ ਵੀ ਚਾਹੀਦਾ ਹੈ, ਇੰਨੀ ਉੱਧਰੋਂ ਮਿਹਨਤ ਹੋਈ ਹੈ ਤੇ ਇੱਧਰੋਂ ਵੀ ਮਿਹਨਤ ਹੋਣੀ ਚਾਹੀਦੀ ਹੈ, ਘੱਟੋ ਘੱਟ ਚਲੋ ਸਪਸ਼ਟ ਹੋਣੀ ਚਾਹੀਦੀ ਗੱਲ, ਜੇ ਤੁਸੀਂ ਸਹੀ ਵੀ ਹੋ ਤਾਂ ਵੀ। ਖੈਰ ਕਾਫੀ ਸਾਰੇ ਕਮੈਂਟ ਨੇ ਮਿੰਟੂ ਜੀ, ਆਪਾਂ ਪੜ੍ਹ ਲੈਂਦੇ ਹਾਂ, ਤੁਸੀਂ ਇਹਨੇ ਥੋੜ੍ਹਾ ਜਿਹਾ ਸਿਪ ਸਿਪ ਲਾਓ ਆਪਣਾ। ਅੰਗਰੇਜ਼ ਸੰਧੂ ਜੀ ਕਹਿ ਰਹੇ ਨੇ ਕਿ ਭਾਜਪਾ ਵਾਲਿਆਂ ਦਾ ਜੀ ਇਸ ਨਹੀਂ ਨਹੀਂ, ਉਹ ਸਮਝ ਜਾਂਦੇ ਦੋਸਤ।
ਸਿਪ ਸਿਪ ਹੋਰ ਨਹੀਂ ਕੁਛ ਹੈਗਾ ਇਹਦੇ 'ਚ। ਲੋਕ ਅੱਜ ਕੱਲ੍ਹ ਇਹ ਵੀ ਅੰਦਾਜ਼ਾ ਨਾ ਲਾ ਲੈਣ ਕਿਤੇ ਵੀ ਇਹ ਕੱਪ 'ਚ ਕਿਤੇ ਹੋਰ ਪਾਈ ਬੈਠਾ ਸਮਾਨ। ਉਹ ਜਿਵੇਂ ਪਹਿਲਾਂ ਤਰੀਕ ਤਰੂਕ ਤੋਂ ਆਉਂਦੇ ਹੁੰਦੇ ਸੀ ਨਾ ਲੋਕ ਜੇਲ੍ਹ 'ਚੋਂ, ਤੇ ਉਹ ਕੋਕਾ ਕੋਲਾ 'ਚ ਪਾ ਲੈਂਦੇ ਸੀ ਸਮਾਨ, ਕਿਸੇ ਨੇ ਸ਼ੀਸ਼ੀ ਪਵਾ ਲੈਣੀ, ਉਦੋਂ ਕੰਮ ਖੁੱਲ੍ਹੇ ਚੱਲਦੇ ਸੀ, ਤੇ ਕਿਸੇ ਨੇ ਦਾਰੂ ਪਵਾ ਲੈਣੀ, ਪਰ ਝੂਲਦੇ ਜਾਂਦੇ ਸੀ, ਤਰਰਮ ਪਮ ਤਰਰਮ ਪਮ ਜੇਲ੍ਹ ਨੂੰ ਜਾਂਦੇ ਆ।
ਹੂੰ। ਹੂੰ।
ਕਈ ਵਾਰ ਰਗੜੇ ਜਾਂਦੇ, ਜ਼ਿਆਦਾ ਹੀ ਝੂਲ ਜਾਂਦੇ ਸੀਗੇ।
ਚਲੋ ਜੀ, ਆਪਾਂ ਸੰਤੁਲਨ 'ਚ ਰਹਿਣ ਵਾਲੇ ਹਾਂ ਤੇ ਸੰਤੁਲਨ 'ਚ ਰਹਿੰਦੇ ਹਾਂ। ਅੰਗਰੇਜ਼ ਜੀ ਦਾ ਮੈਂ ਕਮੈਂਟ ਪੜ੍ਹ ਰਿਹਾ ਸੀ, ਕਹਿੰਦੇ ਭਾਜਪਾ ਵਾਲਿਆਂ ਦਾ ਜੀ ਇਸ ਵੇਲੇ ਸੱਤੀ ਵੀਹ ਹੀ 100 ਹੈ ਜੀ, ਜਿੰਨਾ ਚਿਰ ਕਹਿੰਦੇ EVM ਮਾਤਾ ਹੈਗੀ ਆ। ਤੇ ਖੈਰ ਚਲੋ, ਪਰ ਸਾਰੀ ਉਮਰ ਵੀ ਤੇ ਹਰ ਵਾਰੀ ਤੇ ਇੱਕੋ ਜਿਹਾ ਧੱਕਾ ਨਹੀਂ ਚੱਲਦਾ। ਮਨਜੀਤ ਪਰਮਾਰ ਜੀ ਹੋਰੇ ਕਹਿ ਰਹੇ ਨੇ ਕਿ ਇਸ ਵਾਰ ਰਾਹੁਲ ਗਾਂਧੀ ਕਹਿੰਦੇ ਪੂਰੇ ਫੈਕਟਸ ਲੈ ਕੇ ਆਇਆ ਭਾਜੀ, ਕਹਿੰਦੇ ਜੇ ਇਲੈਕਸ਼ਨ ਕਮਿਸ਼ਨ ਵਾਲਿਆਂ ਦਾ।
ਬਿਲਕੁਲ ਇਹਨਾਂ ਚੀਜ਼ਾਂ ਨੂੰ ਨਕਾਰਿਆ ਨਹੀਂ ਜਾ ਸਕਦਾ ਸੁਖਮ ਸਾਹਿਬ।
ਹੂੰ।
ਉਹਦੇ ਕੋਲ ਡਾਟਾ ਹੈ, ਉਹਦੇ ਕੋਲ ਤੁਹਾਡਾ ਹੀ ਦਿੱਤਾ ਡਾਟਾ ਹੈ, ਜੋ ਤੁਹਾਡਾ ਛਪਿਆ ਡਾਟਾ ਹੈ, ਤੁਸੀਂ ਉਹਦੇ ਤੋਂ ਭੱਜ ਨਹੀਂ ਸਕਦੇ।
ਜੀ। ਹੂੰ।
ਹੁਣ ਤੁਸੀਂ ਐਵੇਂ ਅੜਚਨ ਡਾ ਰਹੇ ਜੇ ਕਿ ਹਲਫਨਾਮਾ ਦੇ ਫਲਾਂ ਢਮਕਾ, ਤੇ ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਨੂੰ ਦੇ ਦੇਣਾ ਚਾਹੀਦਾ, ਆ ਜਾਓ ਬਈ ਮੈਦਾਨ ਜਾਓ।
ਹੂੰ।
ਦੇਖੋ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ, 150 ਕਰੋੜ ਲੋਕਾਂ ਦੇ ਵਿੱਚੋਂ ਇੱਕੋ ਬੰਦਾ ਸੀਗਾ ਜੋ ਇਹ ਕਰ ਸਕਦਾ ਸੀ, ਉਸਨੇ ਕਰਕੇ ਦਿਖਾਇਆ ਹੈ।
ਜੀ।
ਜਿਹੜਾ ਬੰਦਾ ਕੱਲਾ ਬੰਦਾ ਇੰਨੀਆਂ ਏਜੰਸੀਆਂ ਸਭ ਨਾਲ ਜੂਝ ਰਿਹਾ, ਤੇ ਕੋਈ ਗੱਲ ਨਹੀਂ। ਮੈਨੂੰ ਲੱਗਦਾ ਕਿ ਉਹ ਗਾਣਾ ਸੀਗਾ ਨਾ ਸ਼ਾਇਦ ਸ਼ਹੀਦ ਊਧਮ ਸਿੰਘ ਫਿਲਮ ਦੇ ਵਿੱਚ, ਜੇ ਤੂੰ ਆਸ਼ਿਕ ਬਣਿਆ ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ, ਬੜਾ ਸੋਹਣਾ ਗਾਣਾ ਸੀ ਉਸ ਟਾਈਮ, ਉਹਦੇ ਚ ਹੀ ਸੀ ਸ਼ਾਇਦ ਆਪਾਂ ਰਲ ਕੇ ਗੁਜ਼ਾਰਾਂਗੇ ਰਾਤ।
ਖੇਡ ਇਸ਼ਕ ਦੀ ਬਾਜੀ। ਹੂੰ।
ਹਾਂਜੀ,
ਸ਼ਾਇਦ ਉਹ ਵਾਰਿਸ ਸ਼ਾਹ ਫਿਲਮ ਦੇ ਵਿੱਚ ਵੀ ਗੀਤ ਨਹੀਂ ਸੀ ਇਹ ਜਿਹੜਾ ਤੁਸੀਂ ਜ਼ਿਕਰ ਕੀਤਾ, ਮੈਨੂੰ ਵੀ ਚੇਤੇ ਨਹੀਂ ਪੂਰਾ।
ਪਤਾ ਨਹੀਂ ਜੀ ਮੈਨੂੰ। ਹਾਂਜੀ, ਚਲੋ ਜੇ ਤੂੰ ਆਸ਼ਿਕ ਬਣਿਆ ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ, ਉਹ ਮਤਲਬ ਕਿ ਆਸ਼ਿਕ ਮਸ਼ੂਕੀ ਵਾਲੇ ਨਹੀਂ ਵੀ ਯਾਮਾ ਮੋਟਰਸਾਈਕਲ ਲੈ ਕੇ ਕੁੜੀ ਦੇ ਮਗਰ ਜਾਣਾ, ਆਸ਼ਿਕ ਮਤਲਬ ਕਿ ਆ ਜੀ ਪਤਾ ਨਹੀਂ ਜੀ ਮੈਨੂੰ ਕਿਹੜਾ, ਪਰ ਗਾਣਾ ਬਹੁਤ ਉਮਦਾ ਗਾਣਾ ਸੀਗਾ।
ਨਹੀਂ, ਉਹ ਗੁਰਦਾਸ ਮਾਨ ਦੀ ਫਿਲਮ, ਸ਼ਾਇਦ ਉਹ ਵਾਰਿਸ ਸ਼ਾਹ ਦਾ ਗੀਤ ਹੈ ਮੈਨੂੰ। ਚਲੋ, ਪਰ ਗਾਣਿਆਂ ਦਾ ਮਤਲਬ ਇਹ ਹੈ।
ਤਾਂ ਕਹਿਣ ਦਾ ਮਤਲਬ ਕਿ ਜੇ ਹੁਣ ਚੱਲ ਹੀ ਪਿਆ ਤਾਂ ਕੋਈ ਗੱਲ ਨਹੀਂ।
ਹੂੰ
ਉਹ ਇੱਕ ਗੀਤ ਹੋਰ ਸੀਗਾ, ਗੀਤ ਅੱਗ ਲੱਗਣੇ ਨਾ ਫੁੜਕਦੇ ਹੀ ਬੜੇ ਆ, ਬੌੜਦੇ ਹੀ ਬੜੇ।
<laughs>
ਉਹ ਨਾ ਜੇ ਤੂੰ ਜਾਨੀ ਏ ਤੇ ਜਾ ਇੱਕ ਦੁੱਖ ਹੋਰ ਸਹੀ ਹੈ ਨਾ, ਉਹ ਮਤਲਬ ਕਿ ਇੱਕ ਦੁੱਖ ਹੋਰ ਸਹੀ, ਫਿਰ ਵੇਖੀ ਜਾਊਗੀ ਜਿੱਥੇ ਇੰਨੇ ਕੇਸ ਚੱਲਦੇ ਆ ਪਾਲਣ।
ਹੂੰ ਹਾਂ, ਇੱਕ ਕੇਸ ਹੋਰ ਸੀ ਜੀ, ਬਿਲਕੁਲ। ਚਲੋ ਜੀ, ਹਾਂ,
ਸ਼ਹੀਦ ਊਧਮ ਸਿੰਘ ਦਾ ਸੀ, ਮਲੂਕ ਸਿੰਘ ਨੂੰ ਪਤਾ, ਮਲੂਕ ਸਿੰਘ ਬੜਾ ਪੁਰਾਣਾ ਖਿਡਾਰੀ ਹੈ।
ਬਿਲਕੁਲ ਜੀ। ਖੈਰ ਚਲੋ, ਅਮਰੀਕ ਸਿੰਘ ਜੀ ਕਹਿ ਰਹੇ ਨੇ ਕਿ ਬਾਈ ਮਿਹਨਤ ਵੀ ਬਹੁਤ ਕੀਤੀ ਹੈ ਤੇ ਨਾਲ ਹੀ ਕਹਿ ਰਹੇ ਨੇ ਕਿ ਤੁਹਾਡਾ ਚੈਨਲ ਵਧੀਆ ਬਾਈ, ਤੁਸੀਂ ਕੱਪੜ ਛਾਣ ਕਰ ਦਿੰਦੇ ਹੋ, ਕਹਿੰਦੇ ਗੱਲ ਨੂੰ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਨਹੀਂ ਨਹੀਂ ਨਹੀਂ, ਆਹੀ ਅਸੀਂ ਪਤਾ ਕੀ ਗੱਲ ਆ ਵੀ ਉਹ ਸਾਨੂੰ ਨਾ ਘੰਟਾ ਜਿਹੜਾ ਨਾ, ਉਹ ਜਦੋਂ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਸੀ ਆਈ ਵਰਲਡ ਤੇ, ਤੇ ਤਾਂ ਲੱਗਦਾ ਯਾਰ ਘੰਟਾ ਕਰਿਆ ਕੀ ਕਰਾਂਗੇ, ਹੁਣ ਇਹ ਲੱਗਦਾ ਘੰਟਾ ਥੋੜਾ।
ਹੂੰ ਘੰਟਾ ਥੋੜਾ ਹੈ, ਬਿਲਕੁਲ।
ਤੋ ਇਸੇ ਤਰ੍ਹਾਂ ਹੀ ਹੁੰਦਾ ਕਿ ਕੁਝ ਖੱਟੀਆਂ ਕੁਝ ਮਿੱਠੀਆਂ, ਕੁਝ ਤੁਹਾਡੀਆਂ ਸੁਣ ਲਈਆਂ, ਕੁਝ ਆਪਣੀਆਂ ਸੁਣਾ ਲਈਆਂ, ਇਹ ਇਦਾਂ ਹੀ ਫਿਰ ਸਿਲਸਿਲਾ ਜਿਹੜਾ ਬੜਾ ਆਸਾਨ ਹੋ ਜਾਂਦਾ।
ਹੂੰ ਜੀ ਜੀ ਜੀ, ਬਿਲਕੁਲ ਗ੍ਰੈਪੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦੱਸਣ ਵਾਸਤੇ, ਮੇਰੇ ਧਿਆਨ ਚੋਂ ਨਿਕਲ ਗਿਆ ਉਹ ਗਾਣਾ ਕੋਈ ਹੋਰ ਹੋਣਾ ਇਦਾਂ ਦਾ ਹੀ ਕਿਸੇ ਉਹਦੇ ਵਾਰਿਸ ਸ਼ਾਹ ਫਿਲਮ ਦੇ ਵਿੱਚ ਵੀ ਗੀਤ ਸੀ।
ਹਾਂਜੀ, ਨਹੀਂ ਸੁਖਮ ਸਾਹਿਬ, ਮੈਂ ਨਾ ਬੜਾ ਭੁਲੱਕੜ ਆਦਮੀ ਹਾਂ।
ਨਹੀਂ, ਤੁਸੀਂ ਕਾਹਦੇ ਭੁਲੱਕੜ?
ਨਹੀਂ ਨਹੀਂ ਨਹੀਂ, ਮੈਂ ਆਮ ਜ਼ਿੰਦਗੀ 'ਚ ਬੜਾ ਭੁਲੱਕੜ ਆਦਮੀ ਹਾਂ।
ਹੂੰ
ਮੇਰੇ ਭਰਾ ਨੂੰ ਪਤਾ ਹੈ, ਮੇਰੀ ਵਾਈਫ ਨੂੰ ਪਤਾ ਹੈ ਕਿ ਮੈਂ ਬਹੁਤ ਭੁਲੱਕੜ ਆਦਮੀ ਹਾਂ। ਪਰ ਆਹ ਜਿਹੜਾ ਕੰਮ ਆ ਤੇ ਜਾਂ ਜੋ ਮੈਂ ਜ਼ਿੰਦਗੀ 'ਚ ਫਿਲਮਾਂ ਫੁਲਮਾਂ ਦੇਖੀਆਂ ਹੁੰਦੀਆਂ, ਗਾਣੇ ਸੁਣੇ ਹੁੰਦੇ ਆ, ਇਸ ਮਾਮਲੇ 'ਚ ਬਹੁਤ ਮਤਲਬ ਕਿ ਮੇਰਾ ਨਾ ਅੰਦਾਜ਼ਾ।
ਯਾਦ ਰਹਿੰਦਾ ਹੈ।
ਹਾਂਜੀ।